ਉਹ ਦੱਸੋ ਨਾ ਕਿੰਨਾ ਮਹਾਨ ਇਨਸਾਨ ਸੀ ਜਿਹਨੇ ਆਪਣੇ ਮਾਂ ਨੂੰ, ਪਿਓ ਨੂੰ, ਸਭ ਨੂੰ ਕੁਰਬਾਨ ਕਰਤਾ।
ਇਸ ਵਾਰ ਇੱਕ ਚਮਤਕਾਰ ਇਸ ਤਰ੍ਹਾਂ ਦਾ ਹੋਇਆ ਵੀ ਮੈਂ ਬਾਬਾ ਜੀ ਕੋਲ ਉਰੇ ਸੇਵਾ ਕਰ ਰਿਹਾ ਸੀ, ਬਾਬਾ ਜੀ ਨੇ ਮੈਨੂੰ ਬੁਲਾਇਆ ਫਟਾਫਟ, ਕਿਉਂਕਿ ਇੱਕ ਅੰਮ੍ਰਿਤਧਾਰੀ ਹੋਣ ਦੇ ਨਾਤੇ ਇੱਕ ਗੁਰੂ ਦਾ ਖਾਲਸਾ ਆਇਆ, ਬਿਲਕੁਲ ਬਾਬਾ ਫਤਿਹ ਸਿੰਘ ਜੀ ਵਰਗਾ, ਜਿਹਨੂੰ ਮਤਲਬ ਬਿਆਨ ਨਹੀਂ ਕਰ ਸਕਦੇ ਸੀ ਵੀ ਕੀ ਅੱਖਾਂ ਕਿਵੇਂ ਚਮਕਾ ਗਈਆਂ ਅੱਖਾਂ 'ਚ।
ਜੀ। ਅੱਛਾ ਜੀ। ਜੀ।
ਤੇ ਮੈਨੂੰ ਰੋਕ ਕੇ ਇਹਨਾਂ ਨੇ ਕਿਹਾ, ਬਾਬਾ ਜੀ ਨੇ ਕਿਹਾ ਵੀ ਸੇਵਾ ਕਰ, ਉਹਨਾਂ ਬਾਬੇ ਨੇ ਲੰਗਰ ਖਵਾ।
ਹਾਂਜੀ।
ਬਸ ਮੈਂ ਤਾਂ ਹੋਰ ਨਹੀਂ ਬੋਲਿਆ, ਮੈਨੂੰ ਉਹਨਾਂ ਨੇ ਲੰਗਰ ਖਵਾਉਣ ਦਾ ਮੌਕਾ ਦਿੱਤਾ ਬਾਬਾ ਜੀ ਨੇ।
ਜੀ।
ਸਿੱਖੀ ਧਰਮ ਇੰਨੀ ਆਸਾਨੀ ਨਾਲ ਨਹੀਂ ਮਿਲਦਾ ਕਿਸੇ ਨੂੰ।
ਜੀ।
ਇਸ ਧਰਮ ਦੇ ਵਿੱਚ ਤੁਸੀਂ ਆਓਗੇ ਨਾ, ਤੁਸੀਂ ਸਾਹਿਬਜ਼ਾਦਿਆਂ ਨੂੰ ਦੇਖੋਗੇ, ਮੱਥਾ ਟੇਕੋਗੇ, ਫਿਰ ਤੁਹਾਨੂੰ ਪਤਾ ਲੱਗੇਗਾ ਕੀ ਚੀਜ਼ ਹੈਗਾ, ਇਹ ਧਰਮ ਕੀ ਹੈ।
ਜੀ। ਤੁਸੀਂ ਹਮੇਸ਼ਾ ਕਹਿੰਦੇ ਕਿ ਮੈਨੂੰ ਉਂਗਲ ਫੜ ਕੇ ਖੁਦ ਹੁਕਮ ਲਾਇਆ ਜਾਂਦਾ ਕਿ ਚੱਲ ਕਰ, ਪਰ
ਬਾਜੂ ਫੜ ਕੇ, ਹਾਂ ਨਹੀਂ, ਬਾਜੂ ਫੜ ਕੇ ਗਿਆ ਸੀ ਮੈਨੂੰ ਉਹਨਾਂ ਨੇ, ਇਸ ਤਰ੍ਹਾਂ ਫੜ ਕੇ, ਬਾਜੂ ਫੜ ਕੇ ਗਿਆ ਕਿ ਗੁਰਮੁਖ ਸਿੰਘ ਜੀ, ਸਭ ਲੋਕ ਠੰਡਾ ਗਰਮ ਦੁੱਧ ਪਿਲਾ ਰਹੇ, ਠੰਡਾ ਕੌਣ ਪਿਲਾਏਗਾ?
ਜੀ
ਉਹ ਉਹਨਾਂ ਨੇ ਐਸੀ ਬਰਕਤ ਪਾਈ ਕਿ ਲੋਕ ਬਰਫ਼ ਤੱਕ ਵੀ ਚੁੱਕ ਕੇ ਲੈ ਗਏ ਸਾਡੀ।
ਜੋ ਅਹਿਸਾਸ ਤੁਸੀਂ ਉਹ ਕੀਤਾ ਹੋਊਗਾ ਅਸੀਂ ਸਮਝ ਨਹੀਂ ਸਕਦੇ, ਅਸੀਂ ਦੇਖ ਨਹੀਂ ਸਕਦੇ, ਪਰ ਉਹ ਕਿਵੇਂ ਦਾ ਅਹਿਸਾਸ ਸੀ, ਕਿੰਨਾ ਕੁ?
ਉਹ ਬੁੱਲਿਆ ਵੇਖਣ ਵਾਲੀ ਅੱਖ ਨਹੀਂ ਔਰ ਰੱਬ ਤੇਰੇ ਤੋਂ ਵੱਖ ਨਹੀਂ।
ਬਿਲਕੁਲ।
ਰੱਬ ਕੋਈ ਵੱਖ ਨਹੀਂ ਹੈਗਾ।
ਇੱਥੇ ਸੰਗਤ ਦੇ ਵਿੱਚ ਦੋ ਚੀਜ਼ਾਂ ਚੱਲਦੀਆਂ ਹੈਗੀਆਂ, ਇੱਕ ਤਾਂ ਸ਼ਹਾਦਤ ਵੈਰਾਗ ਦਾ ਮਹੀਨਾ, ਦੂਜਾ ਸ਼ਹਾਦਤ ਵਸਲ ਆ।
ਲੋਕ ਸ਼ਹਾਦਤ ਥੋੜ੍ਹਾ ਸਮਝਦੇ ਨੇ, ਇੱਥੇ ਮੇਲਾ ਸਮਝ ਰਹੇ ਨੇ। ਅਸੀਂ ਮੇਲਾ ਨਹੀਂ ਹੈ, ਮਿਲਨ ਹੈ। ਲੋਕ ਇੱਥੇ ਦੇ ਇੰਜੋਏ ਬਣਾ ਕੇ ਬੈਠੇ ਨੇ। ਸੋਗ ਨੂੰ ਆਪਣਾ ਸੋਗ ਤਰੀਕੇ ਨਾਲ ਮਨਾਓ ਨਾ।
ਇਸ ਚੀਜ਼ ਦਾ ਬਹੁਤ ਚਰਚਾ ਹੈ ਕਿ ਸਾਡਾ ਊੜਾ ਗਵਾਚ ਰਿਹਾ, ਸਾਡਾ ਜੂੜਾ ਗਵਾਚ ਰਿਹਾ, ਅਸੀਂ ਭਾਸ਼ਾ ਤੋਂ ਬੇਮੁਖ ਹੁੰਦੇ ਜਾ ਰਹੇ ਹਾਂ, ਤੇ ਗੁਰਬਾਣੀ ਫਿਰ ਪੜ੍ਹਨੀ ਕਿਵੇਂ ਆ?
ਦੇਖੋ, ਉਹਨਾਂ ਨੇ ਇੱਕ ਜੂੜੇ ਪਿੱਛੇ ਹੀ ਤਾਂ ਇੰਨਾ ਕੁਛ ਕੀਤਾ ਹੈ।
ਜਿਸ ਤਰੀਕੇ ਦੇ ਨਾਲ ਸਿੱਖ ਸੰਗਤ ਆ ਕੇ ਤੁਹਾਨੂੰ ਮਿਲਦੀ ਆ, ਬਹੁਤ ਪਿਆਰ ਹੈ।
ਅਸੀਂ ਕਿਸੇ ਉਹਨਾਂ ਦੇ ਕੋਲੋਂ ਇੱਕ ਪੈਸਾ ਨਹੀਂ ਲੈਂਦੇ, ਇੱਕ ਨਵਾਂ 5 ਪੈਸੇ, ਔਰ ਲੰਗਰ ਦਿੱਲੀ ਤੋਂ ਟਰੱਕਾਂ ਤੇ ਲੈ ਕੇ ਆਉਂਦੇ ਹਾਂ।
ਜੀ।
ਕਰਨ ਵਾਲਾ ਮੇਰਾ ਵਾਹਿਗੁਰੂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਪਿਛਲੇ 5-6 ਦਿਨ ਤੋਂ ਸਫਰੇ ਸ਼ਹਾਦਤ ਦੇ ਜ਼ਰੀਏ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਦੁੱਤੀ ਸ਼ਹਾਦਤ ਦੀ, ਜਿਹੜੀ ਇਬਾਰਤ ਲਿਖੀ ਗਈ ਗੁਰੂ ਸਾਹਿਬ ਦੇ ਪਰਿਵਾਰ ਦੇ ਵੱਲੋਂ। ਤੇ ਜਿੱਥੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਦੇ ਇਤਿਹਾਸ ਤੋਂ ਅਸੀਂ ਰੂਬਰੂ ਹੋ ਰਹੇ ਹਾਂ, ਉੱਥੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਰੰਗੇ ਹੋਏ ਸਿੱਖੀ ਦੇ ਲਈ ਆਪਣੇ ਫਰਜ਼ ਨਿਭਾਉਣ ਦੇ ਲਈ ਧਰਮਾਂ ਦੀਆਂ ਹੱਦਾਂ ਤੋਂ ਪਾਰ ਜਾ ਕੇ ਵਿਲੱਖਣ ਇਬਾਰਤ ਲਿਖਣ ਵਾਲੇ ਸੇਵਕਾਂ ਦੇ ਵੀ ਅਸੀਂ ਦਰਸ਼ਨ ਕਰ ਰਹੇ ਹਾਂ।
ਇਹ ਮੇਰੀ ਨਹੀਂ ਹੈ,
ਜਿੱਥੇ ਦੀਵਾਨ ਟੋਡਰ ਮੱਲ ਹੋਰਾਂ ਨੂੰ ਹਮੇਸ਼ਾ ਸਿੱਖ ਸੰਗਤ ਨਤਮਸਤਕ ਹੁੰਦੀ ਆ ਤੇ ਸਿੱਖ ਧਰਮ ਦੇ ਲਈ ਵਫਾ ਕਰਨ ਵਾਲੇ ਸੇਵਕ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਹਮੇਸ਼ਾ ਯਾਦ ਰੱਖਦੀ ਆ।
ਕਿਸੇ ਲਿਆ ਨਾ ਯਾਰ, ਉਹ ਵਿਚਾਰਾ ਲਾਲ ਲਾਲ ਸਾਡੀ ਲਾਲ।
ਤੇ ਅੱਜ ਵੀ ਅਸੀਂ ਇੱਥੇ ਤੁਸੀਂ ਇੱਕ ਲੰਗਰ ਦੇ ਦਰਸ਼ਨ ਕੀਤੇ ਆ ਜਿੱਥੇ ਅਟੁੱਟ ਸੇਵਾ ਹੋ ਰਹੀ ਹੈ, ਤੇ ਤੁਹਾਨੂੰ ਇਹ ਲੱਗ ਰਿਹਾ ਹੋਊਗਾ ਕਿ ਲੰਗਰ ਤਾਂ ਬਹੁਤ ਸਾਰੇ ਲੱਗੇ ਆ, ਇਸ ਲੰਗਰ ਘਰ ਦੇ ਵਿੱਚ ਕਿਉਂ?
ਦੀਵਾਨ ਟੋਡਰਮਲ ਹੋਰਾਂ ਦੀ ਅੰਸ਼ ਬੰਸ਼ ਦੇ ਵਿੱਚੋਂ ਭਾਈ ਗੁਰਮੁਖ ਸਿੰਘ ਜੀ ਮੇਰੇ ਨਾਲ ਨੇ ਔਰ ਉਹ ਲਗਾਤਾਰ ਸੇਵਾ ਕਰ ਰਹੇ ਨੇ। ਸਭ ਤੋਂ ਖੂਬਸੂਰਤ ਤਸਵੀਰਾਂ ਜਿਹੜੀਆਂ ਇੱਥੇ ਦੇਖਣ ਨੂੰ ਮਿਲਦੀਆਂ ਕਿ ਜਿਵੇਂ ਦਾ ਰਾਜਨੀਤੀ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਸਿੱਖ ਸ਼ਾਇਦ ਹਿੰਦੂਆਂ ਦੇ ਦੁਸ਼ਮਣ ਆ ਤੇ ਹਿੰਦੂ ਸ਼ਾਇਦ ਮੁਸਲਮਾਨਾਂ ਦੇ ਦੁਸ਼ਮਣ ਆ, ਉਹ ਸਾਰੀ ਦੇ ਸਾਰੀ ਪ੍ਰੋਪੇਗੰਡਾ ਇੱਥੇ ਆ ਕੇ ਸਾਫ਼ ਹੋ ਜਾਂਦਾ ਜਦੋਂ ਸਾਰੇ ਧਰਮਾਂ ਦੇ ਲੋਕ ਮਿਲ ਜੁਲ ਕੇ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਆ ਤੇ ਇੱਥੇ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ। ਸੋ ਭਾਈ ਗੁਰਮੁਖ ਹੋਰਾਂ ਦੇ ਨਾਲ ਗੱਲ ਕਰਦੇ ਆ ਤੇ ਉਹਨਾਂ ਦੇ ਅਹਿਸਾਸ ਜਿਹੜੇ ਆ ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ।
ਹਮੇਸ਼ਾ ਤੁਸੀਂ ਆਉਂਦੇ ਹੋ, ਲੰਗਰ ਦੇ ਵਿੱਚ ਸੇਵਾ ਕਰਦੇ ਹੋ ਤੇ ਇੱਕ ਬਹੁਤ ਮਾਣ ਮੱਤਾ ਤੁਹਾਡੇ ਕੋਲੇ ਕਹਿ ਸਕਦੇ ਕਿ ਇਤਿਹਾਸ ਹੈ ਦੀਵਾਨ ਟੋਡਰਮਲ ਹੋਰਾਂ ਦੇ ਅੰਸ਼ ਬੰਸ਼ ਦੇ ਵਿੱਚੋਂ ਆਉਣਾ। ਸਭ ਤੋਂ ਪਹਿਲਾਂ ਤਾਂ ਇਹੀ ਹੁੰਦਾ ਕਿ ਹਮੇਸ਼ਾ ਬੰਦਾ ਕਿਹਾ ਜਾਂਦਾ ਕਿ ਆਪਣੇ ਧਰਮ ਦੇ ਵਿੱਚ ਪੱਕੇ ਹੋ ਕੇ ਤੁਸੀਂ ਲੋਕਾਈ ਦੇ ਲਈ ਸੁੱਖ ਦਾ ਫੈਲਾਉਣ ਦੀ ਕੋਸ਼ਿਸ਼ ਕਰੋ, ਇਹੀ ਵੱਡਾ ਧਰਮ ਆ। ਕਿੰਨੀ ਕੁ ਬਲੇਸਿੰਗ ਫੀਲ ਹੁੰਦੀ ਆ ਕਿ ਤੁਸੀਂ ਦੋ ਧਰਮਾਂ ਦੀ ਗੋਦ ਦੇ ਵਿੱਚ ਪਲ ਕੇ ਇੰਨਾ ਖੂਬਸੂਰਤ ਸੁਨੇਹਾ ਦੇ ਰਹੇ ਹੋ?
ਅਸੀਂ ਤੇ ਕਹਿੰਦੇ ਹਾਂ ਮਹਾਰਾਜ ਜੀ, ਸਾਰੇ ਤੀਰਥ ਬਾਰ ਬਾਰ, ਇਹ ਤੀਰਥ ਇੱਕ ਬਾਰ।
ਜੀ।
ਇੱਕ ਵਾਰੀ ਆਓ ਸਹੀ, ਇੱਥੇ ਆ ਕੇ ਦੇਖੋ ਤੁਹਾਨੂੰ ਬਾਕੀ ਧਰਮ ਤੇ ਸਭ ਚੰਗੇ ਨੇ, ਕੋਈ ਧਰਮ ਮਾੜਾ ਨਹੀਂ।
ਹੂੰ ਹੂੰ ਜੀ।
ਇਸ ਧਰਮ ਦੇ ਵਿੱਚ ਤੁਸੀਂ ਆਓਗੇ ਨਾ, ਤੁਸੀਂ ਸਾਹਿਬਜ਼ਾਦਿਆਂ ਨੂੰ ਦੇਖੋਗੇ, ਮੱਥਾ ਟੇਕੋਗੇ, ਫਿਰ ਤੁਹਾਨੂੰ ਪਤਾ ਲੱਗੇਗਾ ਕੀ ਚੀਜ਼ ਹੈਗਾ ਇਹ ਧਰਮ ਕੀ ਹੈ।
ਜੀ। ਹੂੰ
ਸਿੱਖੀ ਧਰਮ ਇੰਨੀ ਆਸਾਨੀ ਨਾਲ ਨਹੀਂ ਮਿਲਦਾ ਕਿਸੇ ਨੂੰ।
ਜੀ।
ਔਰ ਦੇਖੋ ਗੁਰੂ ਦੀ ਸੇਵਾ ਵੀ ਇੰਨੀ ਆਸਾਨੀ ਨਾਲ ਨਹੀਂ ਮਿਲਦੀ।
ਬਿਲਕੁਲ।
ਜਿਹੜੇ ਬੰਦੇ ਤੇ ਸੇਵਾ ਕਰ ਗਏ ਨੇ ਉਹ ਦੇਖ ਲਓ ਰੰਗੇ ਪਏ ਨੇ ਅੱਜ ਆਪਣੇ ਆਪ। ਮੈਂ ਉਸ ਤੇ ਕੁਝ ਕਹਿ ਨਹੀਂ ਸਕਦਾ, ਮੈਂ ਕੋਈ ਸ਼ਬਦ ਬੋਲਾਂ ਤੇ ਕੁਝ ਨਹੀਂ ਕਹਾਂਗਾ।
ਹੂੰ ਹੂੰ
ਇਹ ਉਹੀ ਕਹਿਣਗੇ, ਉਹੀ ਕਰਨਗੇ, ਉਹੀ ਸਭ ਕੁਝ ਦੱਸਣਗੇ, ਇਹ ਉਹੀ ਮਾਲਕ ਨੇ ਬਸ।
ਹੂੰ ਜੀ।
ਦੇਖੋ ਸਭ ਤੋਂ ਛੋਟੇ ਸ਼ਹੀਦ ਨੇ ਸਾਡੇ ਔਰ ਸਭ ਤੋਂ ਉੱਤਮ ਸ਼ਹੀਦ ਨੇ।
ਜੀ। ਹੂੰ
ਇਹ ਨਾ ਹੁੰਦੇ ਤਾਂ ਅਸੀਂ ਵੀ ਨਾ ਹੁੰਦੇ।
ਬਿਲਕੁਲ ਜੀ।
ਅੱਜ ਇਹ ਨੇ ਤਾਂ ਅਸੀਂ ਵੀ ਹਾਂ।
ਇਸ ਵਕਤ ਜਦੋਂ ਤੁਸੀਂ ਕਿੰਨੇ, ਮੈਂ ਦੇਖਿਆ ਤੁਹਾਨੂੰ ਬਾਬਾ ਜੀ ਕਹਿ ਕੇ ਬਹੁਤ ਪਿਆਰ ਦੇ ਨਾਲ ਮਿਲ ਰਹੇ ਆ।
ਨਹੀਂ, ਮੈਂ ਮਨਾ ਕਰਨਾ, ਮੈਨੂੰ ਬਾਬਾ ਜੀ ਨਾ ਕਹੋ, ਮੈਂ ਕੋਈ ਬਾਬਾ ਜੀ ਥੋੜ੍ਹਾ, ਮੈਂ ਬਾਬਾ ਬਾਬਾ ਜੀ ਤਾਂ ਉਹ ਨੇ ਸਾਡੇ।
ਜੀ। ਇਹ ਮੇਰੇ ਖਿਆਲ ਜੀ ਜੀ।
ਮੈਂ ਉਹਨਾਂ ਨੂੰ ਹੀ ਕਹਿੰਦਾ, ਉਹ ਮੈਨੂੰ ਕਹਿੰਦੇ ਨੇ, ਮੈਂ ਉਹਨਾਂ ਨੂੰ ਕਹਿੰਦਾ। ਮੈਂ ਕਹਿੰਦਾ ਨਹੀਂ ਮਹਾਰਾਜ ਤੁਸੀਂ ਹੋ ਸਭ ਕੁਛ।
ਹਾਂ, ਇਹ ਇੱਕ ਤਰੀਕੇ ਦਾ ਪਿਆਰ ਹੈ ਇੱਕ।
ਸਾਖਸ਼ਾਤ ਦਰਸ਼ਨ ਕਰਾਏ ਨੇ ਤੇ ਲੋਕਾਂ ਨੂੰ ਸਾਖਸ਼ਾਤ ਬਿਲਕੁਲ ਸਾਹਮਣੇ।
ਜੀ ਜੀ।
ਔਰ ਅੱਜ ਕੱਲ੍ਹ ਵੀ ਦਰਸ਼ਨ ਕੀਤੇ ਨੇ ਕਿਸੇ ਮਹਾਂਪੁਰਸ਼ ਨੇ। ਉਹ ਔਰ ਹੁਣੇ ਟਾਫੀਆਂ ਗੋਲੀਆਂ ਵੰਡਾਂਗੇ, ਦੇਖ ਲੈਣਾ ਕਿ ਉਹ ਮਹਾਰਾਜ ਆਉਣਗੇ, ਆਪਣੇ ਆਪ ਆਉਣਗੇ, ਸਾਨੂੰ ਤਾਂ ਲਗਣ ਦੀ ਲੋੜ ਪਏਗੀ।
ਜੀ। ਹੂੰ ਹੂੰ
ਜਿਸ ਟਾਈਮ ਉਹਨਾਂ ਦਾ ਆਰਡਰ ਆਏਗਾ ਵੰਡੋ, ਉਸ ਟਾਈਮ ਵੰਡਣਾ।
ਮੇਰੇ ਖਿਆਲ ਦੇ ਵਿੱਚ ਜਿਵੇਂ ਪਹਿਲਾਂ ਵੀ ਇਹ ਗੱਲ ਹੁੰਦੀ ਆ ਕਿ ਤੁਸੀਂ ਹਮੇਸ਼ਾ ਕਹਿੰਦੇ ਕਿ ਮੈਨੂੰ ਉਂਗਲ ਫੜ ਕੇ ਖੁਦ ਹੁਕਮ ਲਾਇਆ ਜਾਂਦਾ ਕਿ ਚੱਲ ਕਰ ਕੰਮ, ਪਰ
ਬਾਜੂ ਫੜ ਕੇ, ਹਾਂ ਨਹੀਂ, ਬਾਜੂ ਫੜ ਕੇ ਗਿਆ ਸੀ ਮੈਨੂੰ ਉਹਨਾਂ ਨੇ, ਇਸ ਤਰ੍ਹਾਂ ਫੜ ਕੇ ਬਾਜੂ ਫੜ ਕੇ ਗਿਆ ਕਿ ਗੁਰਮੁਖ ਸਿੰਘ ਜੀ ਸਭ ਲੋਕ ਠੰਡਾ ਗਰਮ ਦੁੱਧ ਪਿਲਾ ਰਹੇ, ਠੰਡਾ ਕੌਣ ਪਿਲਾਏਗਾ, ਸਾਨੂੰ ਤਾਂ ਗਰਮੀ ਲੱਗ ਰਹੀ।
ਜੀ। ਜੀ।
ਤੇ ਅੰਦਰ ਪੱਖੇ ਚੱਲ ਗਏ ਸਨ, ਇਹ ਤੁਹਾਡੇ ਸੇਵਾਦਾਰ ਖੜੇ,
ਜੀ।
ਮੌਸਮ ਬਦਲ ਗਿਆ ਸੀ,
ਮੌਸਮ ਪੁੱਛ ਲਓ। ਔਰ ਉਹ ਫਿਰ ਜਿਹੜੇ ਦੁੱਧ ਪਿਲਾਇਆ, ਮੈਂ ਕਿਹਾ ਮਹਾਰਾਜ ਬਰਕਤਾਂ ਤੇ ਪਾ ਦੇਣਾ, ਮੈਂ ਤਾਂ ਇਹੀ ਮੰਗ ਸਕਦਾ ਨਾ।
ਬਿਲਕੁਲ ਜੀ, ਬਿਲਕੁਲ।
ਉਹ ਉਹਨਾਂ ਨੇ ਐਸੀ ਬਰਕਤ ਪਾਈ ਕਿ ਲੋਕ ਬਰਫ਼ ਤੱਕ ਵੀ ਚੁੱਕ ਕੇ ਲੈ ਗਏ ਸਾਡੀ।
ਮੈਂ ਇਹ ਚੀਜ਼ ਵੀ ਜ਼ਰੂਰ ਪੁੱਛਣਾ ਚਾਹੁੰਦੀ ਹਾਂ, ਵੈਸੇ ਤਾਂ ਕਹਿੰਦੇ ਹੁੰਦੇ ਕਿ ਇਹ ਅਹਿਸਾਸ ਆ, ਜੋ ਅਹਿਸਾਸ ਤੁਸੀਂ ਉਹ ਕੀਤਾ ਹੋਊਗਾ ਅਸੀਂ ਸਮਝ ਨਹੀਂ ਸਕਦੇ, ਅਸੀਂ ਦੇਖ ਨਹੀਂ ਸਕਦੇ, ਪਰ ਉਹ ਕਿਵੇਂ ਦਾ ਅਹਿਸਾਸ ਸੀ, ਕਿੰਨਾ ਕੁ?
ਉਹ ਬੁੱਲਿਆ ਵੇਖਣ ਵਾਲੀ ਅੱਖ ਨਹੀਂ ਔਰ ਰੱਬ ਤੇਰੇ ਤੋਂ ਵੱਖ ਨਹੀਂ।
ਰੱਬ ਕੋਈ ਵੱਖ ਨਹੀਂ ਹੈਗਾ, ਰੱਬ ਪਰਮਾਤਮਾ ਤਾਂ ਇੱਥੇ ਹੀ ਹੈ, ਪਰ ਉਹ ਤਾਂ ਇੱਥੇ ਹੀ ਨੇ, ਅੰਦਰ ਹੀ ਨੇ। ਤੁਸੀਂ ਆਪਣੀ ਜੋਤ ਨੂੰ ਜਗਾਓ, ਅੰਦਰੋਂ ਆਤਮਾ ਨੂੰ ਕਹੋ, ਹੇ ਮੇਰੇ ਸਾਹਿਬਜ਼ਾਦੋ, ਜੋ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਜੀ, ਫਤਿਹ ਸਿੰਘ ਜੀ ਦਰਸ਼ਨ ਦਿਓ। ਉਹ ਵਿਚਾਰੇ ਇਹਨੇ ਇੱਕ ਮਿੰਟ 'ਚ ਆ ਜਾਂਦੇ ਨੇ, ਉਹ ਮਨਾ ਥੋੜ੍ਹਾ ਕਰਦੇ ਨੇ। ਬਾਕੀ ਦੇਖੋ ਤੁਸੀਂ, ਇਹ ਤਾਂ ਭਾਵਨਾ ਹੈ ਤੁਹਾਡੀ, ਭਾਵਨਾ ਨੂੰ ਮੰਨੋ। ਅਸੀਂ ਤਾਂ ਉਸੀ ਰੂਪ ਵਿੱਚ, ਉਸੀ ਚੀਜ਼, ਉਸੀ ਕਤਾਰ ਵਿੱਚ, ਉਸੀ ਉਹਦੇ 'ਚ ਉਹਨਾਂ ਨੂੰ ਕਿਹਾ ਵੀ ਦੇਖੋ ਦਰਸ਼ਨ ਕਰ ਲਓ।
ਤੁਸੀਂ ਇਹ ਸਾਰੇ ਅਹਿਸਾਸ ਜਿਉਂ ਚੁੱਕੇ ਹੋ। ਇੱਥੇ ਸੰਗਤ ਦੇ ਵਿੱਚ ਦੋ ਚੀਜ਼ਾਂ ਚੱਲਦੀਆਂ ਹੈਗੀਆਂ, ਇੱਕ ਤਾਂ ਸ਼ਹਾਦਤ ਵੈਰਾਗ ਦਾ ਮਹੀਨਾ, ਦੂਜਾ ਸ਼ਹਾਦਤ ਵਸਲ ਆ। ਜੋ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇੱਕ ਇਸ ਵਿਚਾਰਧਾਰਾ ਨੂੰ ਫੋਲੋ ਕਰਦੇ ਆ। ਤੁਹਾਡੇ ਲਈ ਸ਼ਹਾਦਤਾਂ ਦਾ ਮਹੀਨਾ ਕਿਸ ਅਹਿਸਾਸ ਦੇ ਵਿੱਚ?
ਦੇਖੋ, ਲੋਕ ਸ਼ਹਾਦਤ ਥੋੜ੍ਹਾ ਸਮਝਦੇ ਨੇ, ਇੱਥੇ ਮੇਲਾ ਸਮਝ ਰਹੇ ਨੇ। ਅਸੀਂ ਮੇਲਾ ਨਹੀਂ ਹੈ, ਮਿਲਨ ਹੈ।
ਜੀ।
ਸਭ ਤੋਂ ਪਹਿਲੀ ਗੱਲ ਤਾਂ ਇਹ ਸੋਚ ਲਓ ਕਿ ਇਹ ਮਿਲਨ ਹੈ। ਮਿਲਨ ਵੀ ਤਾਂ ਦੋਨਾਂ ਵੀਰਾਂ ਦਾ ਮਿਲਨ ਹੈ। ਛੋਟਾ ਵੀਰ ਵੱਡੇ ਵੀਰ ਨੂੰ ਮਿਲਣ ਆਉਂਦਾ ਹੈ, ਵੱਡਾ ਵੀਰ ਛੋਟੇ ਵੀਰ, ਇਸ ਤਰ੍ਹਾਂ ਪਰ ਲੋਕ ਇੱਥੇ ਦੇ ਇੰਜੋਏ ਬਣਾ ਕੇ ਬੈਠੇ ਨੇ। ਇੰਜੋਏ ਨਾ ਬਣਾਓ। ਅਸੀਂ ਮਿੱਠੀ ਚੀਜ਼ ਵੰਡਦੇ ਸੀ, ਕੋਈ ਕਰੀਮ ਰੋਲ ਵੰਡਦੇ ਸੀ। ਉਹਨਾਂ ਨੇ ਸਾਨੂੰ ਮਨਾ ਕੀਤਾ ਕਿ ਇੱਕ ਸਾਡੇ ਦੋਸਤ ਨੇ, ਜੱਜ ਸਾਹਿਬ ਇੱਥੇ ਆਉਂਦੇ ਨੇ, ਉਹਨੇ ਕਿਹਾ ਵੀ ਬਾਬਾ ਜੀ ਇਹ ਨਾ ਵੰਡਿਆ ਕਰੋ। ਮੈਂ ਕਿਹਾ ਤੁਸੀਂ ਮੈਨੂੰ ਨਾ ਬਾਬਾ ਜੀ ਨਹੀਂ, ਪੁੱਤਰ ਜੀ ਕਿਹਾ ਕਰੋ।
ਜੀ।
ਉਹ ਬਹੁਤ ਅੱਛੇ ਬੰਦੇ ਨੇ। ਉਹਨਾਂ ਨੇ ਅਸੀਂ ਉਹਨਾਂ ਦੇ ਕਹਿਣ ਦੇ ਅਕੋਰਡਿੰਗ ਅਸੀਂ ਫਿਰ ਕਰੀਮ ਰੋਲ ਬੰਦ ਕਰਤਾ। ਮਿੱਠੀ ਚੀਜ਼ ਤਾਂ ਵੰਡਣੀ ਨਹੀਂ ਨਾ, ਜੋ ਵੰਡਣੀ ਨਮਕੀਨ, ਕਿਉਂਕਿ ਸਾਡੇ ਦਿਨ ਸ਼ਹਾਦਤ ਦੇ ਨੇ। ਸ਼ਹਾਦਤ ਦਾ ਮਤਲਬ ਕੀ ਹੁੰਦਾ ਹੈ ਕਿ ਤੁਸੀਂ ਸੋਗ ਅਦਾ ਕਰਨਾ। ਸੋਗ ਨੂੰ ਆਪਣਾ ਸੋਗ ਤਰੀਕੇ ਨਾਲ ਨਾ ਮਨਾਓ ਨਾ, ਇੰਜੋਏ ਤਰੀਕੇ ਨਾਲ, ਸ਼ੋਰ ਗੁੱਲੇ ਨਾਲ ਨਾ ਮਨਾਓ। ਨਹੀਂ ਲੜ ਪੈਂਦੇ ਨੇ ਲੋਕ, ਦੇਖੋ ਹੁਣੇ ਤੁਹਾਡੇ ਸਾਹਮਣੇ ਹੀ ਲੜ ਪੈਂਦੇ।
ਜੀ, ਇਸ ਵੇਲੇ ਹਰ ਪਾਸੇ ਇਸ ਚੀਜ਼ ਦਾ ਬਹੁਤ ਚਰਚਾ ਹੈ ਕਿ ਸਾਡਾ ਊੜਾ ਗਵਾਚ ਰਿਹਾ, ਸਾਡਾ ਜੂੜਾ ਗਵਾਚ ਰਿਹਾ ਹੈ, ਅਸੀਂ ਭਾਸ਼ਾ ਤੋਂ ਬੇਮੁਖ ਹੁੰਦੇ ਜਾ ਰਹੇ ਹਾਂ ਤੇ ਗੁਰਬਾਣੀ ਫਿਰ ਪੜ੍ਹਨੀ ਕਿਵੇਂ ਆ? ਤੁਹਾਡਾ ਕੀ ਸੁਨੇਹਾ ਖਾਸ ਤੌਰ ਤੇ ਨੌਜਵਾਨਾਂ, ਤੁਸੀਂ ਕਿਹਾ ਕਿ ਮੇਲਾ ਬਣਾ ਰੱਖਿਆ ਹੋਇਆ ਇਹਨਾਂ ਨੇ, ਉਹਨਾਂ ਦੇ ਲਈ ਕੀ ਸੁਨੇਹਾ ਤੁਹਾਡੇ ਲਈ?
ਉਹਨਾਂ ਸੇ ਇਹੀ ਸੁਨੇਹਾ ਹੈ ਕਿ ਇੱਥੇ ਆਓ, ਨਿਰਮਤਾ ਸਿਰ ਆਓ, ਪਿਆਰ ਸਿਰ ਆਓ। ਇਹ ਮਹਾਰਾਜ ਨੇ ਪਿਆਰ ਕੀਤਾ ਤੁਹਾਨੂੰ, ਨਿਰਮਤਾ ਸੀ ਔਰ ਇਹਨਾਂ ਦੇ ਅੰਦਰ ਸਿਦਕ ਸੀ, ਸਤਿਕਾਰ ਸੀ। ਦੇਖੋ, ਉਹਨਾਂ ਨੇ ਇੱਕ ਜੂੜੇ ਪਿੱਛੇ ਹੀ ਤਾਂ ਇੰਨਾ ਕੁਝ ਕੀਤਾ ਹੈ, ਨਹੀਂ ਤਾਂ ਉਹ ਤਾਂ ਹੂਰਾਂ ਦਿੰਦੇ ਪਏ ਸਨ ਉਹਨਾਂ ਨੂੰ। ਉਹਨਾਂ ਕਿਹਾ ਹੂਰਾਂ ਲੈ ਜਾਓ, ਸਾਡੀਆਂ ਰੰਨਾਂ ਲੈ ਜਾਓ, ਸਾਡੇ ਕੁੜੀਆਂ ਲੈ ਜਾਓ, ਸਾਡੇ ਜੋ ਮਰਜ਼ੀ ਲੈ ਜਾਓ, ਤੁਸੀਂ ਇੱਕ ਵਾਰੀ ਅੱਲਾ ਕਹਿ ਦਿਓ। ਉਹਨਾਂ ਨੇ ਕਿਹਾ ਨਹੀਂ, ਅਸੀਂ ਆਪਣੀ ਮੌਜ ਜੋ ਮਰਜ਼ੀ ਕਹਿ ਸਕਦੇ ਹਾਂ।
ਅਸਲੀ ਮਕਸਦ ਇਹ ਹੈ ਕਿ ਉਹਨਾਂ ਦੇ ਪੂਰਨਿਆਂ ਤੇ ਚੱਲੀਏ ਅਸੀਂ।
ਮੈਂ ਇਹਦੇ ਨਾਲ ਇੱਕ ਸਵਾਲ ਹੋਰ ਤੁਹਾਨੂੰ ਕਰਨਾ ਚਾਹੁੰਦੀ ਹਾਂ ਬਾਬਾ ਜੀ ਕਿ ਜਿਵੇਂ ਹਵੇਲੀ ਆ, ਵਿਰਾਸਤ ਸਾਂਭਣ ਦੀ ਹਰ ਜਗ੍ਹਾ ਤੇ ਕੋਸ਼ਿਸ਼ ਹੈ ਕਿ ਜਦੋਂ ਤੁਸੀਂ ਪੁਰਾਣੀ ਵਿਰਾਸਤ, ਪੁਰਾਣੀਆਂ ਇੱਟਾਂ ਦੇ ਰੂਬਰੂ ਹੁੰਦੇ ਆ ਤੇ ਤੁਹਾਡੇ ਅੰਦਰ ਉਹ ਅਹਿਸਾਸ ਤਾਂ ਖੜੇ ਹੁੰਦੇ ਆ, ਇਹ ਲੱਗਦਾ ਕਿ ਇਹਨੂੰ ਟੱਚ ਕੀਤਾ ਹੋਇਆ ਗੁਰੂ ਘਰ ਦੇ ਸੇਵਾਦਾਰਾਂ ਨੇ।
ਮੈਂ ਮੰਨਣਾ ਤੁਹਾਡੀ ਗੱਲ ਸਾਰੀ, ਮਗਰ ਅਸੀਂ ਇਸ ਸਿਆਸਤ ਨਹੀਂ ਪੈਣਾ ਚਾਹੁੰਦੇ। ਅਸੀਂ ਤੇ ਸਿਆਸਤ ਖੇਲਣ ਨਹੀਂ ਆਏ, ਅਸੀਂ ਤੇ ਆਪਣੇ ਸਾਹਿਬਾਂ ਨੂੰ, ਆਪਣੇ ਵੀਰਾਂ ਨੂੰ ਮਿਲਣ ਆਏ ਹਾਂ।
ਨਹੀਂ, ਮੈਂ ਸਿਰਫ ਨੌਜਵਾਨਾਂ ਦੇ ਲਈ ਇਹ ਸੁਨੇਹਾ ਚਾਹੁੰਦੀ ਹਾਂ ਕਿ ਉਸ ਵਿਰਾਸਤ ਨੂੰ ਸਾਂਭਣਾ ਕਿੰਨਾ ਜ਼ਰੂਰੀ ਹੈ, ਜਦਕਿ ਪੰਜਾਬੀ 'ਚ ਬੋਰਡ ਲੱਗੇ ਹੋਏ।
ਜ਼ਰੂਰੀ। ਦੇਖੋ, ਤੁਸੀਂ ਆਪਣੇ ਕੱਪੜੇ ਸਾਫ਼ ਕਰਦੇ ਹੋ, ਆਪਣੇ ਪਗੜੀ ਸਹੀ ਬੰਨ੍ਹਦੇ ਹੋ, ਤੇ ਉਹਨੂੰ ਵੀ ਸਹੀ ਕਰਵਾਓ, ਕਰਵਾਓ ਨਾ ਕਰਵਾਓ। ਹੁਣ ਦੇਖੋ, ਅਸੀਂ ਤਾਂ ਬੇਨਤੀ ਤੁਹਾਡੇ ਚਰਨਾਂ 'ਚ ਕਰ ਸਕਦੇ ਹਾਂ।
ਦਰਸ਼ਨ ਕਰਨ ਦੀ ਇੱਕ ਜਿਹੜੀ ਮਰਿਆਦਾ ਹੋਣੀ ਚਾਹੀਦੀ ਹੈ।
ਨਹੀਂ, ਤੁਹਾਡੇ ਚਰਨਾਂ 'ਚ ਬੇਨਤੀ ਕਰ ਸਕਦੇ ਹਾਂ ਕਿ ਤੁਸੀਂ ਗੁਰਦੁਆਰੇ ਸੰਗਮਰਮਰ ਲਗਾਇਆ, ਉੱਥੇ ਵੀ ਥੋੜ੍ਹਾ ਜਿਹਾ ਸਾਫ਼ ਸੁਥਰਾ ਕਰਾ ਦਿਓ।
ਕਰਾਨ ਕਰਾਨ, ਉਹਨਾਂ ਦੀ ਇੱਛਾ ਹੈ। ਅਸੀਂ ਤੇ ਦੇਖੋ ਸਾਡੀ ਚੀਜ਼ ਹੈ ਨਹੀਂ, ਉਹ ਚੀਜ਼ ਤੇ ਮਹਾਰਾਜ ਕੋਲ ਗਈ। ਅਸੀਂ ਤਾਂ ਇਹ ਕਹਿੰਦੇ ਹਾਂ ਕਿ ਸੱਚੇ ਪਾਤਸ਼ਾਹ ਦੇ ਕੋਲ ਕਿਰਪਾ ਕਰੋ, ਇੰਨੀ ਬੇਨਤੀ ਮੇਰੀ ਸਿਰ ਪ੍ਰਵਾਨ ਕਰੋ ਕਿ ਆ ਕੇ ਇੱਥੇ ਨਮਸਕਾਰ ਕਰਕੇ ਉਹਨੂੰ ਵੀ ਗੁਰਦੁਆਰੇ ਤਰ੍ਹਾਂ ਸਮਝੋ। ਉਹਨਾਂ ਨੇ ਸਾਡੇ ਨਾਲ ਜੋ ਕੀਤਾ, ਅਸੀਂ ਉਹਨਾਂ ਦੀ ਅਹਿਸਾਨ ਨਹੀਂ ਭੁੱਲ ਸਕਦੇ।
ਜੀ ਜੀ ਜੀ
ਜੋ ਉਹਨਾਂ ਨੇ ਕੀਤਾ ਨਾ, ਅਸੀਂ ਉਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦੇ। ਉਹਨਾਂ ਦੀ ਰੂਹ ਹੀ ਸਾਡੇ ਅੰਦਰ ਹੈਗੀ ਹੈ। ਉਹੀ ਕਹਿੰਦੇ ਨੇ ਕਰੋ ਕਰੋ ਕਰੋ, ਅਸੀਂ ਕਰ ਦਿੰਦੇ ਹਾਂ। ਉਹੀ ਆਉਂਦੇ ਨੇ, ਮਹਾਰਾਜ ਆਉਂਦੇ ਨੇ, ਕਹਿੰਦੇ ਕਰੋ ਕਰੋ, ਅਸੀਂ ਕਰਵਾ ਦਿੰਦੇ ਹਾਂ। ਦੇਖੋ, ਕਹਿੰਦੇ ਤੇ ਮੈਨੂੰ ਸਾਹਿਬਜ਼ਾਦੇ ਨੇ ਸਭ ਕੁਛ। ਮੈਂ ਉਹਨਾਂ ਦੀ ਗੱਲ ਤੇ ਮੰਨਦਾ, ਮੈਂ ਕਿਸੇ ਦੀ ਗੱਲ ਨਹੀਂ ਮੰਨਦਾ। ਸਾਰੀ ਸੰਗਤ ਕਹਿੰਦੀ ਰਹੇ ਮੈਂ ਇਹ ਨਹੀਂ ਵੰਡਣਾ, ਉਹ ਨਹੀਂ ਵੰਡਣਾ, ਮੈਂ ਜੋ ਕਹਿਣਗੇ ਮੈਂ ਵੰਡਣਾ ਜ਼ਰੂਰ ਹੈ, ਚਾਹੇ ਕੁਛ ਵੀ।
ਜੀ
ਉਹ ਕਹਿੰਦੇ ਇਹ ਬਣਾਉਣਾ, ਮੈਂ ਬਣਾਵਾਂਗੇ ਜੀ, ਇਹ ਖਾਣਾ ਹੈਗਾ। ਹਰ 2 ਘੰਟੇ ਬਾਅਦ ਲੰਗਰ ਚੇਂਜ ਕਰਦੇ ਰਹਿੰਦੇ ਹਾਂ ਅਸੀਂ, ਕਦੀ ਕੁਲਚੇ, ਕਦੀ ਰਾਜਮਾ, ਕਦੀ ਕੁਛ, ਕਦੀ ਚਾਵਲ, ਕਦੀ ਛੋਲੇ, ਕਦੀ ਹੋਰ ਜਿਹੜੀ ਆਈਟਮ ਉਹ ਕਹਿਣ, ਦੁੱਧ ਕਹਿਣ, ਹੋਰ ਕੁਛ ਕਹਿਣ, ਜੋ ਉਹਨਾਂ ਦੀ ਦਿਲ ਜਾਂਦਾ ਉਹ ਬੋਲਦੇ ਨੇ ਕਰੋ, ਮੈਂ ਜੀ ਕਰੋ ਲਓ ਜੀ।
ਜਿਸ ਤਰੀਕੇ ਦੇ ਨਾਲ ਸਿੱਖ ਸੰਗਤ ਆ ਕੇ ਤੁਹਾਨੂੰ ਮਿਲਦੀ ਹੈ, ਬਹੁਤ ਪਿਆਰ ਹੈ।
ਅਸੀਂ ਕਿਸੇ ਉਹਨਾਂ ਕੋਲੋਂ ਇੱਕ ਪੈਸਾ ਨਹੀਂ ਲੈਂਦੇ।
ਹਾਂਜੀ, ਇਹ ਮੈਨੂੰ ਦੱਸਿਆ ਉਹਨਾਂ ਨੇ।
ਇੱਕ ਨਵਾਂ ਪੰਜ ਪੈਸੇ, ਔਰ ਲੰਗਰ ਦਿੱਲੀ ਤੋਂ ਟਰੱਕਾਂ ਤੇ ਲੈ ਕੇ ਆਉਂਦੇ ਹਾਂ।
ਜੀ ਜੀ
ਕੋਈ ਸਾਨੂੰ ਪੈਸਾ ਨਹੀਂ ਦਿੰਦਾ, ਨਾ ਅਸੀਂ ਇਹਨਾਂ ਕੋਲ ਲੈਂਦੇ ਹਾਂ। ਬਾਕੀ ਕਰਨ ਵਾਲਾ ਮੇਰਾ ਵਾਹਿਗੁਰੂ ਹੈ।
ਜਿਵੇਂ ਤੁਸੀਂ ਕਿਹਾ ਕਿ ਇਹ ਮੇਲਾ ਨਹੀਂ ਹੈ, ਮੇਲ ਹੈ, ਜੋੜ ਮੇਲ ਇਸੇ ਲਈ।
ਮੇਲ ਹੈ, ਮਿਲਦੇ ਨੇ ਆਪਸ ਵਿੱਚ।
ਜੀ ਜੀ ਸੋ ਜਿਵੇਂ ਸਿੱਖ ਸੰਗਤ ਆਉਂਦੀ ਆ, ਤੁਹਾਨੂੰ ਬਹੁਤ ਸਤਿਕਾਰ ਪਿਆਰ ਦਿੰਦੀ ਆ ਔਰ ਕਿੰਨੇ ਸਾਰੇ ਰਿਸ਼ਤੇ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਤੁਹਾਡੇ ਕੋਲੇ ਜੁੜ ਗਏ, ਇਹ ਅਹਿਸਾਸ ਕਿਵੇਂ ਦਾ ਲੱਗਦਾ ਕਿ ਪਰਿਵਾਰ ਇੰਨਾ ਵੱਡਾ ਹੋ ਰਿਹਾ ਪੰਜਾਬ?
ਮੈਂ ਤੇ ਹੈਰਾਨ ਹੋ ਰਿਹਾ ਕਿ ਇੰਨੀ ਪਬਲਿਕ ਆ ਕਿੱਥੋਂ ਜਾਂਦੀ ਹੈ। ਇਹ ਅਸੀਂ ਸਭ ਸ਼ੁਰੂ ਸ਼ੁਰੂ ਦਾ ਜਿਹੜੇ ਗੈਸਾਂ ਲੱਗਦੀਆਂ ਸੀ ਨਾ, ਗੈਸ ਤੇ ਜਲਦੀ ਸੀ, ਤੁਸੀਂ ਇਹ ਚੈਨਲ ਵਾਲੇ ਨਹੀਂ ਸਨ। ਅਸੀਂ ਤਾਂ ਗੁਰੂ ਕਿਰਪਾ, ਅਸੀਂ ਇਹ ਨਹੀਂ ਦੱਸਾਂਗੇ ਕਿਹੜੇ ਸੰਤ ਆਉਂਦੇ ਆ, ਕਿੱਧਰੋਂ ਆਉਂਦੇ ਆ, ਕਦੋਂ ਆਉਂਦੇ ਆ, ਕਿਉਂਕਿ ਉਹ ਅਸੀਂ ਗਵਾਉਣਾ ਥੋੜ੍ਹਾ ਆਪਣਾ ਸਭ ਕੁਛ ਵੀ ਕਹਿਤਾ ਤਾਂ ਗਵਾਤਾ।
ਬਿਲਕੁਲ ਬਿਲਕੁਲ
ਨਹੀਂ ਸਮਝਿਆ? ਉਹਨਾਂ ਨੇ ਕਿਹਾ ਅਸੀਂ ਇਹ ਨਹੀਂ, ਉਹ ਜੋ ਕਰਵਾਉਂਦੇ ਨੇ ਸਾਡੇ ਕੋਲ ਅਸੀਂ ਕਰਨੇ, ਜੋ ਕਹਿੰਦੇ ਨੇ ਅਸੀਂ ਕਰਨੇ ਆ। ਮਗਰ ਇੰਨੀ ਸੰਗਤ ਉਹਨਾਂ ਦੀ ਕਿਰਪਾ ਨਾਲ ਜੁੜੀ ਹੈ। ਇਹ ਸਭ ਉਹੀ ਨੇ, ਅਸੀਂ ਨਹੀਂ ਆ। ਕਈ ਪਿੰਡਾਂ ਦੀ ਸੰਗਤ ਜੁੜੀ ਹੈ। ਅਗਰ ਅਸੀਂ ਕੋਈ ਮਾੜਾ ਮੋਟਾ ਵੀ ਕਿਸੇ ਨੂੰ ਕਹਿ ਦਈਏ ਨਾ ਫੰਕਸ਼ਨ ਵਾਸਤੇ, ਤੇ ਮੈਂ ਕਹਿੰਦਾ ਇੰਨੀ ਪਬਲਿਕ ਆ ਜਾਏਗੀ ਬੇਸ਼ੁਮਾਰ। ਇਹ ਤਾਂ ਤੁਸੀਂ 1% ਦੇਖ ਰਹੇ ਹੋ, ਕੱਲ੍ਹ ਇਸ ਤੋਂ ਜ਼ਿਆਦਾ ਸੀ।
ਕੀ ਲੱਗਦਾ ਕਿ ਇਹ ਵੀ ਗੁਰੂ ਸਾਹਿਬ ਵੀ ਕਿਸਮਤ ਦਿੰਦੇ ਆ ਕਿ ਐਡਾ
ਇਹ ਕਿਰਪਾ ਉਹਨਾਂ ਦੀ ਮਿਹਰ, ਉਹਨਾਂ ਦਾ ਸਾਡੇ ਸਿਰ ਤੇ ਹੱਥ ਹੈ, ਉਹਨਾਂ ਦੀ ਮਿਹਰ ਹੈ, ਬਸ ਹੋਰ ਕੁਛ ਨਹੀਂ ਹੈ। ਸਾਡੇ ਪੱਲੇ ਕੁਛ ਨਹੀਂ ਹੈ।
ਤੁਸੀਂ ਜਦੋਂ ਇਹ ਸਫਰ ਸ਼ਹਾਦਤ ਦਾ ਇਹ ਪੜਾਅ ਆਉਂਦਾ ਤੇ ਸਿਰਫ ਪਹਿਲੇ 2 ਦਿਨ ਰਹਿੰਦੇ ਹੋ?
ਅਸੀਂ ਇੱਕ ਸਾਲ ਤੋਂ ਤਿਆਰੀ ਕਰਨੇ, ਇੱਕ ਸਾਲ ਪੂਰਾ। ਹੁਣ ਜਾਂਦੇ ਜਾਵਾਂਗੇ ਨਾ, 8-10 ਦਿਨ ਆਰਾਮ ਕਰਾਂਗੇ, ਉਸ ਤੋਂ ਬਾਅਦ ਫਿਰ ਤਿਆਰੀ ਸ਼ੁਰੂ।
ਜੀ, ਤੁਸੀਂ ਇੱਥੇ ਸਫਰ ਸ਼ਹਾਦਤ ਦੇ ਇਸ ਪੜਾਅ ਦੇ ਉੱਤੇ ਸਿਰਫ 2 ਦਿਨ ਰਹਿੰਦੇ ਹੋ, ਤੀਜਾ ਦਿਨ ਤੁਸੀਂ ਰੁਕਦੇ ਨਹੀਂ ਹੋ। ਉਹ ਕੋਈ ਇਹ ਨਹੀਂ ਆ ਕਿ ਤੁਸੀਂ ਕੋਈ ਸੇਵਾ ਨਹੀਂ ਕਰਨਾ ਚਾਹੁੰਦੇ, ਪਰ ਤੁਸੀਂ ਕੋਈ ਖਾਸ
ਨਹੀਂ, ਅਸੀਂ 7 ਦਿਨ ਰੁਕੇ।
ਅਸੀਂ 7 ਦਿਨ।
ਅਸੀਂ 21 ਤਰੀਕ ਦੇ ਆਏ ਹਾਂ।
ਕੱਲ੍ਹ ਦਾ ਦਿਨ।
ਨਹੀਂ ਭੈਣ ਜੀ, 21 ਤਰੀਕ ਦੇ ਆਏ ਹਾਂ।
ਅੱਛਾ ਜੀ।
21, 22, 23, 24, 25, 26, 27, 27 ਅੱਜ ਹੋ ਗਏ।
ਜਾਣਾ ਸੀ।
6-7 ਦਿਨ ਹੋ ਗਏ। 7 ਦਿਨ ਬਹੁਤ ਹੁੰਦਾ ਨੇ। ਤੁਸੀਂ ਇੱਕ ਮਿੰਟ ਸਾਡੇ ਕੋਲ ਆਉਂਦੇ ਨੇ, ਦੇਖੋ ਤੁਹਾਡੇ ਸਾਹਮਣੇ ਹੁਣੇ ਆਏਗਾ ਬੰਦਾ, ਇੱਕਦਮ ਆ ਜਾਏਗਾ, ਕਹੇਗਾ ਇਹ ਦੱਸੋ ਜੀ, ਉਹ ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਤੂੰ ਮੇਰੀ ਜਾਣਦਾ ਨਹੀਂ, ਮੈਂ ਤੈਨੂੰ ਜਾਣਦਾ ਨਹੀਂ, ਤੂੰ ਮੇਰੇ ਕੋਲ ਕਿਉਂ ਆਇਆ? ਪਹਿਲੇ ਤਾਂ ਇਹ ਗੱਲ ਹੈ। ਦੂਸਰੀ ਗੱਲ ਇਹ ਵੇ ਕਿ ਤੁਸੀਂ ਮੈਨੂੰ ਦੱਸੋ, ਤੁਸੀਂ ਆਏ ਕਿਸ ਵਾਸਤੇ ਹੋ? ਤੁਸੀਂ ਅਗਰ ਤੁਹਾਨੂੰ ਉਹਦੇ ਤੇ ਵਿਸ਼ਵਾਸ ਨਹੀਂ, ਮੇਰੇ ਤੇ ਵਿਸ਼ਵਾਸ ਹੈ, ਮੇਰੇ ਤੇ ਵਿਸ਼ਵਾਸ ਨਾ ਕਰੋ, ਮੈਂ ਕੁਛ ਨਹੀਂ ਆ। ਉਹ ਜੋ ਹੈ ਨਾ ਉਹੀ ਨੇ, ਉਹਨਾਂ ਦੇ ਵਿੱਚ ਯਕੀਨ ਕਰੋ, ਉਹ ਕੀ ਚੀਜ਼ ਹੈ, ਉਹ ਕੀ ਕਹਿੰਦੇ ਪਏ ਨੇ।
ਤੁਸੀਂ ਉਹਨਾਂ ਦੀ ਗੱਲ ਨਹੀਂ ਮੰਨੋਗੇ। ਹੁਣ ਤੁਸੀਂ ਸਿਰ ਮੁਨਾ ਦਿਓ, ਤੁਸੀਂ ਕਹੋ ਜੀ ਮੈਂ ਸੁਖੀ ਹੋਵਾਂ, ਸੁਖੀ ਤਾਂ ਹੋ ਨਹੀਂ ਸਕਦੇ, ਦੁਖੀ ਰਹੋਗੇ, ਸਦਾ ਦੁਖੀ ਰਹੋਗੇ।
ਗੁਰੂ ਸਾਹਿਬ ਦਾ ਜੋ ਹੁਕਮ ਮੰਨਣਾ ਬਣਦਾ।
ਹਾਂ, ਉਹਨਾਂ ਹੁਕਮ ਹੈ, ਬਸ ਉਹਨਾਂ ਦੇ ਹੁਕਮ ਮੰਨੋ। ਹੁਕਮ ਮੰਨੇ ਤਾਂ ਹੋਏ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਈਸੀ। ਖਸਮ ਦਾ ਮਹਿਲ ਤਾਂ ਮਿਲਦਾ ਹੈ। ਉਹ ਇਹ ਆਦਮੀ ਦਾ ਜਿਹੜਾ ਉਹ ਔਰਤ ਦਾ ਜਿਵੇਂ ਖਸਮ ਹੁੰਦਾ ਨਾ, ਐਵੇਂ ਆਦਮੀ ਦਾ ਵੀ ਖਸਮ ਹੈ। ਉਹ ਖਸਮ ਹੈ ਸਾਡਾ, ਸਾਡਾ ਪਿਓ ਹੈ। ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਅੰਧੇਰੇ। ਸੁੱਖ ਤਾਂ ਮਿਲੇਗਾ ਜੇ ਉਹਨੂੰ ਅਸੀਂ ਮਾਂ ਪਿਓ ਸਮਝਾਂਗੇ। ਕਿ ਮਾਂ ਪਿਓ ਲਾਡ ਨਹੀਂ ਲਡਾਉਂਦੇ?
ਬਿਲਕੁਲ ਸਹੀ।
ਤੇਰੇ ਭਰੋਸੇ ਮੈਂ ਲਾਡ ਲਡਾਇਆ। ਤੇ ਉਹ ਕੀ ਕਹਿੰਦਾ, ਉਹ ਵਿਚਾਰਾ ਕੀ ਕਰ ਗਿਆ, ਤੁਸੀਂ ਕੀ ਕਰਦੇ ਪਏ ਹੋ? ਉਹ ਦੱਸੋ ਨਾ, ਕਿੰਨਾ ਮਹਾਨ ਇਨਸਾਨ ਸੀ ਜਿਹਨੇ ਆਪਣੇ ਮਾਂ ਨੂੰ, ਪਿਓ ਨੂੰ, ਸਭ ਨੂੰ ਕੁਰਬਾਨ ਕਰਤਾ। ਤੇ ਤੁਸੀਂ ਉਹਨਾਂ ਦੀ ਗੱਲ ਨਹੀਂ ਸੁਣਦੇ, ਬਾਕੀ ਕੀ ਸੁਣੋਗੇ?
ਬਿਲਕੁਲ ਸਹੀ। ਮੇਰਾ ਆਖਰੀ
ਤੰਤਰਾਂ ਮੰਤਰਾਂ ਕੋਲ, ਜੋਤੀਆਂ ਜਤੀਆਂ ਕੋਲ ਜਾ ਰਹੇ ਹੋ ਤੁਸੀਂ, ਉਹਦੇ ਕੀ ਲੈ ਜਾਓ?
ਮੇਰਾ ਆਖਰੀ ਸਵਾਲ ਹੈ ਕਿ ਗੁਰੂ ਸਾਹਿਬ ਚਾਹੇ ਉਹ ਕਿਸੇ ਵੀ ਧਰਮ ਦੇ ਸੰਤ ਮਹਾਂਪੁਰਸ਼ ਹੋਣ, ਉਹਨਾਂ ਨੇ ਹਮੇਸ਼ਾ ਸਾਰਿਆਂ ਨੂੰ ਇੱਕ ਗਲਵੱਕੜੀ 'ਚ ਲੈਣ ਦੀ ਕੋਸ਼ਿਸ਼ ਕੀਤੀ ਆ।
ਇੱਕ ਗਲਵੱਕੜੀ 'ਚ।
ਜੀ, ਤੇ ਇੱਥੇ ਜਦੋਂ ਇਸ ਵੇਲੇ ਸਾਡੇ ਲਈ ਇਹੀ ਵੱਡਾ ਚੈਲੰਜ ਖੜਾ ਹੋਇਆ ਪਿਆ ਕਿ ਅਸੀਂ ਭਾਈ ਭਾਈ ਹੋਣ ਦੇ ਬਾਵਜੂਦ ਇੱਕ ਦੂਜੇ ਦੇ ਲਈ ਕਿੰਨੀ ਛੇਤੀ ਨਫ਼ਰਤ ਮਨਾਂ 'ਚ ਲੈ ਆਉਂਦੇ ਆ, ਉਹਨਾਂ ਦੇ ਲਈ ਕੋਈ ਖਾਸ ਸੁਨੇਹਾ? ਕਿਉਂਕਿ ਤੁਸੀਂ
ਦੇਖ ਲਿਆ, ਮੈਂ ਕੀ ਕਹਾਂ, ਮੈਂ ਕੀ ਕਹਾਂ? ਹੁਣੇ ਦੇਖਿਆ ਨਹੀਂ ਜੇ ਉਹ ਦੋਨੋਂ ਆਪਸ ਵਿੱਚ ਉਹ ਜਿਵੇਂ ਬਾਂਸ ਖੈਂਚ ਦਿੰਦੇ ਨੇ, ਖੈਂਚ ਗਏ ਨੇ। ਇਹ ਖੈਂਚਣਾ ਠੀਕ ਨਹੀਂ ਹੈਗਾ। ਆਏ ਹੋ, ਨਿਰਮਤਾ ਨਾਲ ਆਓ, ਪਿਆਰ ਨਾਲ ਆਓ, ਪਿਆਰ ਨਾਲ ਰਹੋ, ਪਿਆਰ ਨਾਲ ਗੱਲ ਕਰੋ, ਕਿਸੇ ਨਾਲ ਵੀ ਗੱਲ ਕਰਨੀ, ਬੜੀ ਨਿਰਮਤਾ ਨਾਲ ਰਹਿਣਾ ਪਏਗਾ। ਜੇ ਤੁਸੀਂ ਨਿਰਮਤਾ ਨਾਲ ਰਹੋਗੇ, ਵਾਹਿਗੁਰੂ ਬੜੀ ਚੜ੍ਹਦੀ ਕਲਾ ਰੱਖੇਗਾ। ਇਹ ਤਾਂ ਸਾਡੀ ਮਾਂ ਨੇ ਉਹ ਵੀ ਪਤਾਸੇ ਨਾ ਪਾਏ ਹੁੰਦੇ ਤੇ ਪਤਾ ਨਹੀਂ ਇਹ ਕੀ ਕਰ ਦੇਣਾ।
ਬਿਲਕੁਲ ਜੀ, ਹਾਂ।
ਇਹ ਮਾਂ ਸਾਡੀ ਨੇ ਪਤਾਸੇ ਪਾਤੇ ਨੇ।
ਜੀ ਜੀ
ਵੀ ਕੁਝ ਮਿੱਠਾ ਕਰ ਦਿਓ ਜੀ। ਇਹ ਉਹਨਾਂ ਦੀ ਕਿਰਪਾ ਨਾਲ ਹੈ। ਬਾਕੀ ਜੋ ਤੁਸੀਂ ਆਪ ਜਾਣੀ ਜਾਣੋ, ਹੁਣ ਮੈਂ ਕੀ ਕਹਿ ਸਕਦਾ। ਬਾਕੀ ਉਹਨਾਂ ਕੋਲ ਪੁੱਛ ਲਓ, ਉਹ ਗੱਲ ਪੁੱਛਣਗੇ। ਇੰਦਰਵੀਰ।
ਬੇਹੱਦ ਖੂਬਸੂਰਤ ਸੁਨੇਹੇ ਦੇ ਨਾਲ ਔਰ ਖਾਸ ਤੌਰ ਤੇ ਇਹਨਾਂ ਦਾ ਕਹਿਣ ਦਾ ਇੱਕ ਖਾਸ ਜਿਹੜਾ ਜ਼ਰੂਰ ਮਕਸਦ ਹੋਇਆ ਕਿ ਜਦੋਂ ਸੰਗਤ ਪਿਆਰ ਸਤਿਕਾਰ ਦੇਣ ਦੇ ਲਈ ਇਹਨਾਂ ਨੂੰ ਮਿਲਣ ਆਉਂਦੀ ਆ ਤੇ ਕਈ ਇੱਕ ਬਾਬਾ ਦੇ ਰੂਪ ਦੇ ਵਿੱਚ ਮਿਲਣ ਆਉਂਦੀ ਆ, ਤੇ ਉਹਨਾਂ ਦਾ ਇਹ ਸੁਨੇਹਾ ਹੈ ਕਿ ਘੱਟੋ ਘੱਟ ਗੁਰੂ ਸਾਹਿਬ ਨੇ ਜੋ ਸਾਨੂੰ ਕਿਹਾ ਐਂਡ ਸਪੈਸ਼ਲੀ ਸਰਬ ਸਾਂਝੀ ਵਾਲਤਾ ਦਾ ਸੁਨੇਹਾ ਉਹਨਾਂ ਨੇ ਦਿੱਤਾ ਸੀ। ਜੇ ਸਭ ਤੋਂ ਪਹਿਲਾ ਪਹਿਰਾ ਉਸੇ ਦੇ ਉੱਤੇ ਦੇ ਲਈਏ ਤੇ ਧਰਤੀ ਦੇ ਉੱਤੇ ਹੀ ਸਵਰਗ ਆ ਔਰ ਬਾਕਮਾਲ ਜਿਹੜੀ ਆ ਦੁਨੀਆ ਇੱਥੇ ਹੀ ਸਿਰਜੀ ਜਾ ਸਕਦੀ ਆ। ਫਰਕ ਸਿਰਫ ਇੰਨਾ ਕਿ ਅਸੀਂ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਬਹੁਤ ਪਾ ਲਿਆ। ਜੇ ਕਹਿਣੀ ਤੇ ਕਰਨੀ ਦਾ ਫਰਕ ਮਿਟ ਜਾਵੇ ਤੇ ਇਹ ਦੁਨੀਆ ਇੱਥੇ ਸਵਰਗ ਬਣ ਜਾਵੇ ਬਾਕਮਾਲ। ਸੋ ਸਰ ਚਾਹੁੰਦੇ ਆ ਕਿ ਅਸੀਂ ਇੱਕ ਵੀਰ ਜੀ ਨਾਲ ਹੋਰ ਗੱਲ ਕਰੀਏ, ਉਹਨਾਂ ਤੋਂ ਵੀ ਜਿਹੜਾ ਸੁਨੇਹਾ ਲੈ ਲਈਏ। ਹਾਂਜੀ, ਤੁਸੀਂ ਕਿੱਥੇ ਹੋਏ? ਮੈਂ ਸਪੈਸ਼ਲੀ ਇਹਨਾਂ ਨੂੰ ਸਵਾਲ ਇਹ ਕੀਤਾ ਸੀਗਾ ਕਿ ਗੁਰੂ ਸਾਹਿਬਾਨਾਂ ਨੇ ਹਰ ਧਰਮ ਦੇ ਲੋਕਾਂ ਨੂੰ ਆਪਣੀ ਗਲਵੱਕੜੀ 'ਚ ਲੈਣ ਦੀ ਕੋਸ਼ਿਸ਼ ਕੀਤੀ ਔਰ ਹਰ ਇੱਕ ਧਰਮ ਦੇ ਹੀ ਗੁਰੂ ਪੈਰੋਕਾਰਾਂ ਨੇ ਇਹ ਸੁਨੇਹਾ ਦਿੱਤਾ ਸੀ। ਫਿਰ ਵੀ ਸਾਡੇ 'ਚ ਧਰਮਾਂ ਮਜ਼ਹਬਾਂ ਨੂੰ ਲੈ ਕੇ, ਜਾਤਾਂ ਨੂੰ ਲੈ ਕੇ ਇੰਨਾ ਫਰਕ, ਇੰਨੀ ਨਫ਼ਰਤ ਕਿ ਅਸੀਂ ਇੱਥੇ ਕੁਝ ਹੋਰ ਆਂ ਤੇ ਬਾਹਰ ਨਿਕਲਦੇ ਸਾਰ ਕੁਝ ਹੋਰ ਆ। ਤੇ ਇਹ ਚਾਹੁੰਦੇ ਕਿ ਇਸ ਵਿਸ਼ੇ ਤੇ ਮੈਂ ਤੁਹਾਨੂੰ ਪੁੱਛ ਲਵਾਂ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਜੇ ਤੁਸੀਂ ਕਹੋ ਵੀ ਸਾਰੇ ਧਰਮ ਅਸੀਂ ਇੱਥੇ ਕੁਝ ਹੋਰ ਆ ਬਾਹਰ ਆ, ਨਹੀਂ, ਐਸੀ ਕੋਈ ਗੱਲ ਨਹੀਂ। ਅਗਰ ਬਾਹਰ ਵੀ, ਇੱਥੋਂ ਬਾਹਰ ਜਾ ਕੇ ਵੀ ਦੇਖੋ ਤਾਂ ਹਰ ਧਰਮ ਦੇ ਲੋਕ ਇਕੱਠੇ ਨੇ, ਕੋਈ ਐਸੀ ਗੱਲ ਨਹੀਂ ਹੈ। ਮੁਸਲਿਮ ਧਰਮ ਦੇ ਨੇ ਤਾਂ ਗੁਰੂ ਸਾਹਿਬ ਨੇ ਹਰ ਧਰਮ ਦੇ ਬੰਦਿਆਂ ਨੂੰ ਆਪਣੇ ਨਾਲ ਜੋੜਿਆ। ਦਰਬਾਰ ਸਾਹਿਬ ਦੀ ਨੀਂਹ ਪੱਥਰ ਮੀਆਂ ਮੀਰ ਜੀ ਤੋਂ ਰਖਵਾਈ ਹੈ।
ਜੀ।
ਤਾਂ ਇਸ ਕਰਕੇ ਮੈਂ ਤਾਂ ਨਹੀਂ ਮੰਨਦਾ ਕਿ ਅਸੀਂ ਧਰਮ ਅਲੱਗ ਹਾਂ ਜੀ।
ਨਹੀਂ, ਉਹੀ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਇਹ ਸੁਨੇਹਾ ਜਿਹੜਾ ਯਾਦ ਰੱਖਣਾ ਬਹੁਤ ਜ਼ਰੂਰੀ ਹੈ, ਜਦੋਂ ਅਸੀਂ ਨਿੱਕੀ ਨਿੱਕੀ ਗੱਲ ਤੇ ਨਫ਼ਰਤ ਪਾਲ ਲੈਂਦੇ ਹਾਂ ਇੱਕ ਦੂਜੇ ਨਾਲ।
ਗੱਲ ਤਾਂ ਠੀਕ ਹੈ ਜੀ, ਜੋ ਗੁਰੂ ਸਾਹਿਬ ਦਾ ਆਦੇਸ਼ ਸਾਨੂੰ ਆਇਆ ਹੈ, ਅਸੀਂ ਗੁਰੂ ਸਾਹਿਬ ਨੂੰ ਤਾਂ ਮੰਨਦੇ ਹਾਂ ਪਰ ਉਹਨਾਂ ਦੇ ਬਚਨਾਂ ਨੂੰ ਨਹੀਂ ਮੰਨਦੇ।
ਇਹੀ ਗੱਲ ਤੇ ਮੈਂ ਸੀਗੀ।
ਹਾਂ, ਤਾਂ ਇਹ ਮੰਨਣਾ ਚਾਹੀਦਾ ਜੀ ਬਿਲਕੁਲ। ਜੇ ਗੁਰੂ ਨੂੰ ਮੰਨਦੇ ਹਾਂ ਤਾਂ ਗੁਰੂ ਦੇ ਆਦੇਸ਼ਾਂ ਨੂੰ ਵੀ ਮੰਨਣਾ ਚਾਹੀਦਾ ਜੀ।
ਜੀ। ਸੋ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਵੋ ਕਿ ਕਿੰਨੇ ਸਾਰੇ ਲੋਕ ਜਿਹੜੇ ਆ ਇਹਨਾਂ ਨੂੰ ਮਿਲਣ ਆਏ ਆ।
ਪੁੱਛੋ ਤੁਸੀਂ ਠੀਕ ਕਿਸ ਤਰ੍ਹਾਂ ਹੋਏ ਹੋ? ਠੀਕ
ਔਰ ਜੀ GurmukhSingh ਹੋਰੀ ਜੀ ਕਹਿ ਰਹੇ ਆ ਕਿ ਇਹਨਾਂ ਨੂੰ ਇਹ ਵੀ ਸਵਾਲ ਪੁੱਛ ਲਈਏ ਕਿ ਠੀਕ ਕਿਵੇਂ ਹੋਇਆ।
ਇਹਨਾਂ ਕੋਲ ਪਹਿਲਾਂ ਪੁੱਛੋ।
ਤੁਸੀਂ ਆਪਣੀ ਕਹਾਣੀ ਜ਼ਰੂਰ ਦੱਸ ਦਵੋ।
ਜੀ। ਕਹਾਣੀ, ਮੈਂ 2019 ਚ ਬਿਮਾਰ ਹੋ ਗਿਆ ਸੀ।
ਜੀ।
ਤੋਂ ਨਾਭੇ ਤੋਂ ਆ ਜੀ ਮੈਂ, ਨਾਭੇ ਤੋਂ ਬਿਲੋਂਗ ਕਰਦਾ, ਇੰਦਰਵੀਰ ਸਿੰਘ ਮੇਰਾ ਨਾਮ ਹੈ ਜੀ।
ਜੀ।
ਤੋਂ ਮੈਂ ਇੱਥੇ ਸਾਡੇ ਨਾਭੇ ਵੱਲੋਂ, ਸੁਸਾਇਟੀ ਵੱਲੋਂ ਇੱਕ ਸੇਵਾ ਚੱਲਦੀ ਹੈ, ਲੰਗਰ ਚੱਲਦਾ ਹਮੇਸ਼ਾ।
ਹੂੰ
ਤੋਂ ਮੈਂ ਪਿਛਲੇ 5-7 ਸਾਲਾਂ ਤੋਂ ਬਾਬਾ ਜੀ ਨਾਲ ਜੁੜਿਆ ਹੋਇਆ ਸੀ।
ਹੂੰ
ਤੋਂ ਮੈਂ ਬਿਮਾਰ ਹੋ ਗਿਆ ਸੀ, ਮੇਰੇ ਫੂਡ ਪੁਆਇਜ਼ਨ ਹੋ ਗਿਆ, ਆਪਣਾ ਫੂਡ ਪਾਈਪ 'ਚ ਮੇਰੀ ਅਲਸਰ ਹੋ ਗਿਆ ਸੀ।
ਜੀ ਜੀ।
ਤੋਂ ਮੈਨੂੰ ਨਾਭੇ ਤੋਂ ਜਵਾਬ ਮਿਲ ਗਿਆ ਜੀ। ਫਿਰ ਮੈਨੂੰ ਚੰਡੀਗੜ੍ਹ ਲੈ ਕੇ ਗਏ, ਤੋਂ ਚੰਡੀਗੜ੍ਹ ਤੋਂ ਵੀ ਮਹੀਨਾ ਡੇਢ ਮਹੀਨਾ ਮੇਰਾ ਇਲਾਜ ਚੱਲਣ ਤੋਂ ਬਾਅਦ ਮੈਨੂੰ ਉੱਥੋਂ ਵੀ ਜਵਾਬ ਮਿਲ ਗਿਆ।
ਹੂੰ ਅੱਛਾ ਜੀ।
ਤੋਂ ਈਵਨ ਕਿ ਉੱਥੇ ਦੇ ਡਾਕਟਰਸ ਨੇ ਮੈਨੂੰ, ਮੇਰੇ ਫੈਮਿਲੀ ਨੂੰ ਇਹ ਕਿਹਾ ਕਿ ਤੁਸੀਂ ਇਹਨੂੰ ਲੈ ਜਾਓ ਘਰ, ਵੀ ਹੁਣ ਸੇਵਾ ਹੀ ਹੈ ਇਸ ਦੀ, ਬਸ ਹੋਰ ਕੁਛ ਨਹੀਂ ਹੈ। ਤੋਂ ਉਹਨਾਂ ਦੌਰਾਨ, ਸਮੇਂ ਦੌਰਾਨ ਬਾਬਾ ਜੀ ਨੂੰ ਪਤਾ ਲੱਗਾ ਮੇਰੇ ਬਾਰੇ। ਤੋਂ ਬਾਬਾ ਜੀ ਦੀ ਅਰਦਾਸ ਸਦਕਾ ਅੱਜ ਮੈਂ ਤੁਹਾਡੇ ਸਾਹਮਣੇ ਆ ਜੀ, ਬਿਲਕੁਲ ਠੀਕ। ਤੇ ਬਾਬਾ ਜੀ ਦੀ ਅਰਦਾਸ ਹੈ ਜੀ, ਜਿਸ ਬੰਦੇ ਨੂੰ ਡਾਕਟਰਸ ਨੇ, PGI ਦੇ ਡਾਕਟਰਸ ਨੇ ਜਵਾਬ ਦੇ ਦਿੱਤਾ ਹੋਵੇ। ਤਾਂ ਮੈਂ ਹੁਣ ਪਿੱਛੇ ਜਿਹੇ ਇੱਕ ਵਾਰੀ ਫੇਰ ਮਿਲ ਕੇ ਆਇਆ ਸੀ ਉੱਥੇ ਦੇ ਡਾਕਟਰ ਦੇ SMO ਸਾਹਿਬ ਨੂੰ। ਤਾਂ ਉਹਨਾਂ ਨੂੰ ਜਦੋਂ ਮੈਂ ਮਿਲਿਆ, ਉਹ ਖੁਦ ਹੈਰਾਨ ਸੀ ਕਿ ਵੀ ਜਿਸ ਬੰਦੇ ਨੂੰ ਅਸੀਂ ਜਵਾਬ ਦਿੱਤਾ ਹੈ, ਉਹਦੇ ਮੇਰੇ ਲਈ ਮਤਲਬ ਬਹੁਤ ਟੈਸਟ ਵਗੈਰਾ ਬਹੁਤ ਉਹਨਾਂ ਨੇ ਕੀਤਾ ਪਰ ਨਹੀਂ ਹੋ ਪਾਇਆ।
ਜੀ।
ਤੋ ਅੱਜ ਬਾਬਾ ਜੀ ਦੀ ਅਰਦਾਸ ਦੀ ਬਦੌਲਤ ਮੈਂ ਅੱਜ ਇੱਥੇ ਹਾਂ ਜੀ।
ਸੋ ਜਿਵੇਂ ਇਹਨਾਂ ਨੇ ਪਹਿਲਾਂ ਕਿਹਾ ਕਿ ਦੇਖਣ ਵਾਲੀ ਅੱਖ ਚਾਹੀਦੀ ਆ, ਉਹ ਤਾਂ ਸਾਡੇ ਆਸ-ਪਾਸ ਹਾਜ਼ਰ ਨਾਜ਼ਰ ਨੇ, ਔਰ ਫਿਰ ਜਦੋਂ ਹਾਜ਼ਰ ਨਾਜ਼ਰ ਹੁੰਦੇ ਆ ਤੇ ਫਿਰ ਜਦੋਂ ਕਦੇ ਕਿਸੇ ਭਗਤ ਦੀ, ਸੇਵਾਦਾਰ ਦੀ ਅਰਦਾਸ ਲਾਉਣੀ ਹੋਵੇ ਤੇ ਉਹ ਵੀ ਲੱਗ ਹੀ ਜਾਂਦੀ ਆ। ਸੋ ਇਸ ਵੇਲੇ ਬਹੁਤ ਜ਼ਰੂਰਤ ਆ ਕਿ ਅਸੀਂ ਵਹਿਮਾਂ ਭਰਮਾਂ ਤੋਂ ਪਾਸੇ ਹੋ ਕੇ ਸਾਡੇ ਗੁਰੂ ਸਾਹਿਬਾਨ ਸਮਰੱਥ ਨੇ, ਸੰਪੂਰਨ ਨੇ, ਤੇ ਉਹਨਾਂ ਨੂੰ ਦੇ ਸਾਹਮਣੇ ਅਸੀਂ ਜਿਹੜਾ ਆਪਣੀ ਅਰਦਾਸ ਲੈ ਕੇ ਪੇਸ਼ ਹੋਈਏ। ਹਾਂਜੀ, ਤੁਸੀਂ ਵੀ ਇਸ ਸੇਵਾ ਦੇ ਬਾਰੇ ਔਰ ਇਹਨਾਂ ਦੇ ਬਾਰੇ ਥੋੜਾ ਦੱਸ ਦਿਓ, ਹਮੇਸ਼ਾ ਤੋਂ ਜੁੜੇ ਹੋਏ ਹੋ।
ਪਹਿਲੀ ਵਾਰ ਆਏ, ਪਹਿਲੀ ਵਾਰ।
ਮੈਂ ਇਸ ਵਾਰੀ ਪਹਿਲੀ ਵਾਰੀ ਆਇਆ ਸੀਗਾ। ਰੂਟੀਨ ਤਾਂ ਅਸੀਂ ਗੁਰੂ ਘਰ 'ਚ ਰੂਟੀਨ 'ਚ ਅਸੀਂ ਪਿਛਲੇ ਕਈ ਸਾਲਾਂ ਤੋਂ ਆ ਰਹੇ ਹਾਂ, ਪਰ ਇਸ ਵਾਰੀ ਮੈਨੂੰ ਇੰਦਰਵੀਰ ਸਿੰਘ ਜੀ ਨੇ ਉਰੇ ਮੇਰੀ ਇੰਟਰੋਡਕਸ਼ਨ ਕਰਾਈ ਸੀ ਬਾਬਾ ਜੀ ਨਾਲ।
ਇੱਥੇ ਗੁਰੂ ਘਰ ਦੇ ਵਿੱਚ। ਜੀ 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 ਜੀ। ਜੀ।
ਤੇ ਮੈਂ ਜਿਵੇਂ ਅੱਗੇ ਰੂਟੀਨ 'ਚ ਪਿਛਲੇ ਕਈ ਸਾਲਾਂ ਤੋਂ ਸਿਰਫ ਇੱਕ ਦਿਨ ਜਾਂ ਦੋ ਦਿਨ ਆਉਂਦਾ ਹੁੰਦਾ ਵੱਧ ਤੋਂ ਵੱਧ ਇਹਨਾਂ ਦਿਨਾਂ 'ਚ, ਪਰ ਇਸ ਵਾਰੀ ਜਦੋਂ ਕਿਰਪਾ ਹੋਈ ਇਹਨਾਂ ਦੀ, ਮਾਲਕ ਦੀ ਕਿਰਪਾ ਤਾਂ ਹੈਗੀ ਹੈਗੀ, ਇਹਨਾਂ ਦੇ ਨਾਲ ਆਸ਼ੀਰਵਾਦ ਦੇ ਨਾਲ ਮੈਂ ਲਗਾਤਾਰ ਪਿਛਲੇ 22 ਤਰੀਕ ਤੋਂ ਲਗਾਤਾਰ ਆ ਰਿਹਾ, ਉਸ ਤੋਂ ਪਹਿਲਾਂ ਵੀ ਆਉਂਦਾ ਰਿਹਾ ਲਗਾਤਾਰ।
ਜੀ।
ਇਸ ਵਾਰ ਇੱਕ ਚਮਤਕਾਰ ਇਸ ਤਰ੍ਹਾਂ ਦਾ ਹੋਇਆ ਵੀ ਮੈਂ ਬਾਬਾ ਜੀ ਕੋਲ ਉਰੇ ਸੇਵਾ ਕਰ ਰਿਹਾ ਸੀ, ਬਾਬਾ ਜੀ ਨੇ ਮੈਨੂੰ ਬੁਲਾਇਆ ਫਟਾਫਟ, ਕਿਉਂਕਿ ਇੱਕ ਅੰਮ੍ਰਿਤਧਾਰੀ ਹੋਣ ਦੇ ਨਾਤੇ ਬਾਬਾ ਜੀ ਨੇ ਮੇਰੇ ਤੋਂ ਸੇਵਾ ਲੈਣੀ ਸੀਗੀ, ਉਹ ਮੇਰੇ ਤੋਂ ਸੇਵਾ ਲਈ। ਮੈਨੂੰ ਖੁਦ ਨੂੰ ਨਹੀਂ ਪਤਾ ਸੀ ਵੀ ਕੀ ਹੋਇਆ, ਕੀ ਚਮਤਕਾਰ ਹੋਇਆ। ਮੈਂ ਜਦੋਂ ਅੰਦਰ ਬਾਹਰ ਸੇਵਾ ਕਰ ਰਿਹਾ ਸੀ, ਅੰਦਰ ਬਾਬਾ ਜੀ ਨੇ ਬੁਲਾਇਆ, ਕਹਿੰਦੇ ਆਪ ਇਹਨਾਂ ਨੇ ਮਤਲਬ ਲੰਗਰ ਵਰਤਾਉਣ ਦੀ ਜਿਹੜੀ ਸ਼ੁਰੂ ਕੀਤਾ ਇਹਨਾਂ ਨੇ, ਬਾਕੀ ਸਾਰੀ ਸੰਗਤ ਰੋਕਤੀ। ਇੱਕ ਗੁਰੂ ਦਾ ਖਾਲਸਾ ਆਇਆ, ਬਿਲਕੁਲ ਬਾਬਾ ਫਤਿਹ ਸਿੰਘ ਜੀ ਵਰਗਾ।
ਅੱਛਾ ਜੀ।
ਜਿਹਨੂੰ ਮਤਲਬ ਬਿਆਨ ਨਹੀਂ ਕਰ ਸਕਦੇ ਸੀ ਵੀ ਕੀ ਅੱਖਾਂ ਕਿਵੇਂ ਚਮਕਾ ਗਈਆਂ ਅੱਖਾਂ 'ਚ।
ਜੀ।
ਤੇ ਮੈਨੂੰ ਰੋਕ ਕੇ ਇਹਨਾਂ ਨੇ ਕਿਹਾ, ਬਾਬਾ ਜੀ ਨੇ ਕਿਹਾ ਵੀ ਸੇਵਾ ਕਰ, ਉਹਨਾਂ ਬਾਬੇ ਨੇ ਲੰਗਰ ਖਵਾ।
ਹਾਂਜੀ।
ਬਸ ਮੇਰੇ ਤੋਂ ਹੋਰ ਨਹੀਂ ਬੋਲਿਆ ਜਾਂਦਾ, ਮੈਨੂੰ ਉਹਨਾਂ ਨੇ ਲੰਗਰ ਖਵਾਉਣ ਦਾ ਮੌਕਾ ਦਿੱਤਾ ਬਾਬਾ ਜੀ ਨੇ।
ਜੀ।
ਵਾਹਿਗੁਰੂ ਬੋਲੋ, ਵਾਹਿਗੁਰੂ ਬੋਲੋ।
ਸੋ ਇਹ ਅਹਿਸਾਸ ਜਿਹੜਾ ਸਮਝ ਸਕਦੇ ਆ, ਜਿਹੜੇ ਸੇਵਾਦਾਰ ਨੇ ਉਹ ਸਮਝ ਸਕਦੇ ਆ ਕਿ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਆ, ਮੇਰੇ ਖਿਆਲ ਦੇ ਵਿੱਚ ਐਕਸਪਲੇਨ ਨਹੀਂ ਕੀਤਾ ਜਾ ਸਕਦਾ ਤੇ ਉਹਨਾਂ ਦੀ ਭਾਵੁਕਤਾ ਜਿਹੜੀ ਆ ਉਹ ਜ਼ਰੂਰ ਸਮਝਾ ਸਕਦੀ ਆ ਕਿ ਕੀ ਉਹ ਜਿਹੜਾ ਮਹਿਸੂਸ ਕਰ ਰਹੇ ਹੋਣਗੇ।
ਖੁਸ਼ੀ ਦੇ ਆਂਸੂ ਨੇ।
ਸੋ ਬਹੁਤ ਖੂਬਸੂਰਤ ਅਹਿਸਾਸ ਮੈਨੂੰ ਖੁਦ ਫੀਲ ਹੋ ਰਿਹਾ ਕਿ ਇੱਥੇ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਕਿ ਕਿੰਨਾ ਵਧੀਆ, ਔਰ ਇਹੀ ਜਿਹੜਾ ਮੰਜ਼ਰ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਸਿਰਜਿਆ ਜਾਣਾ ਚਾਹੀਦਾ ਹੈ ਕਿ ਗੁਰੂ ਸਾਹਿਬ ਨੇ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ, ਅਸੀਂ ਸਭ ਇੱਕ ਹਾਂ। ਔਰ ਇਹ ਪਿੱਛੇ ਪਰਿਵਾਰ ਜਿਹੜਾ ਗੁਰਮੁਖ ਬਾਬਾ ਜੀ ਦਾ ਆਇਆ ਹੋਇਆ, ਸਾਰੇ ਬੱਚੇ ਉਹਨਾਂ ਦੇ ਜਿਹੜੇ ਨਾਲ ਆ, ਕੈਮਰਾ ਪਿੱਛੇ ਲਾ ਜਾਓ। ਔਰ ਅੱਜ ਇਹਨਾਂ ਦੀਆਂ ਜਿਹੜੀਆਂ ਤਿਆਰੀਆਂ ਹੈਗੀਆਂ ਇੱਥੋਂ ਕਿ ਇਹ ਵਾਪਸ ਜਾਣਗੇ, ਔਰ ਲਗਾਤਾਰ ਪਿਛਲੇ 7 ਦਿਨ ਤੋਂ ਇਹ ਇੱਥੇ ਸੇਵਾ ਕਰ ਰਹੇ ਆ ਔਰ ਲੋਕ ਜਿਹੜੇ ਆ ਬਹੁਤ ਪਿਆਰ ਸਤਿਕਾਰ ਦੇਣ ਦੇ ਲਈ ਇੱਥੇ ਇਹਨਾਂ ਨੂੰ ਮਿਲਣ ਆ ਰਹੇ ਆ। ਇਸ ਪੇਸ਼ਕਸ਼ ਦੇ ਫਿਲਹਾਲ ਦੇ ਲਈ ਇਹਨਾਂ ਲਗਾਤਾਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ। ਤਦ ਤੱਕ ਜੁੜੇ ਰਹੋ Rozana Spokesman ਦੇ ਨਾਲ।